ਕਿ ਜਦੋਂ ਆ ਸਟੀਅਰਿੰਗ ਪਵਾਇਆ ਅੱਠ ਨੌ ਹਜ਼ਾਰ ਦਾ, ਉਦੋਂ ਸਟੀਅਰਿੰਗ ਹੀ ਪਵਾਇਆ ਸੀਗਾ। ਇੱਕ ਵਾਰੀ ਫੇਰ ਪਹਿਲਾਂ ਦਿਖਾਈ ਸੀ, ਯਾਨੀ ਕਿ ਵੀਹ ਕੁ ਹਜ਼ਾਰ ਰੁਪਏ ਤਾਂ ਲੱਗ ਚੁੱਕਿਆ ਇਹਦੇ ਤੇ ਸਟੀਅਰਿੰਗ ਤੇ ਹੀ।
ਤੇ ਜੇ ਇਹੀ ਬਾਈ ਜੀ ਢੰਗ ਦਾ ਤੁਸੀਂ ਪੈਂਤੀ ਤੋਂ ਚਾਲੀ ਹਜ਼ਾਰ ਰੁਪਈਆ
ਨਵੇਂ ਤੇ ਲਾਇਆ ਹੁੰਦਾ ਜਾਂ
ਜੇ ਚੱਲੀ ਗੋਰੇ
ਦੋਸਤੋ, ਕੋਈ ਵੱਡੇ ਜਿਗਰੇ ਵਾਲੀ ਇਹ ਗੱਲ ਕਰ ਸਕਦਾ ਤੇ ਜਿਹੜੀ ਮੈਂ ਅੱਜ ਕਰਨ ਲੱਗਾ। ਜਿਨ੍ਹਾਂ ਦੇ ਜਿਗਰੇ ਛੋਟੇ ਹੋਣ ਨਾ, ਤੇ ਅਗਲਾ ਕੰਮ ਸਮੇਟ ਕੇ ਪਰਾਂ ਮਾਰਦਾ, ਅਗਲਾ ਦਾ ਦਿਹਾੜੀ ਬਣਾਈਏ, ਲੈਣਾ ਕੀ ਆ ਪ੍ਰੀਤ ਸਿਆਂ, ਬਾਹਲਾ ਦੁਨੀਆ ਨੂੰ ਸਮਝਾ ਕੇ, ਇਹ ਦੁਨੀਆ ਨਹੀਂ ਸਮਝਣ ਵਾਲੀ।
ਚੱਲੀ ਗੋਰੇ।
ਚਲੋ ਮੈਂ ਮੰਨਦਾ ਦੁਨੀਆ ਨਹੀਂ ਸਮਝਣ ਵਾਲੀ, ਪਰ ਜ਼ਮੀਰ ਮਾਰ ਕੇ ਕੰਮ ਨਹੀਂ ਕੀਤਾ ਜਾਂਦਾ। ਉਹ ਕਹਿੰਦੇ ਨੇ ਜਿਨ੍ਹਾਂ ਦੀਆਂ ਜ਼ਮੀਰਾਂ ਮਰ ਜਾਣ ਉਹ ਖੁਦ ਹੀ ਮਰ ਜਾਂਦੇ ਆ। ਫਿਰ ਮਰਿਆਂ ਨੂੰ ਮਾਰਨਾ ਹੀ ਕੀ ਮਿੱਤਰੋ, ਕੋਈ ਗੱਲਾਂ ਦਾ ਕੜਾ ਨਹੀਂ। ਇਹ ਵੀਰ ਹੁਣੇ ਮੇਰੇ ਕੋਲ ਕੰਮ ਕਰਾਉਣ ਆਏ, ਮੈਂ ਇਹਨਾਂ ਨੂੰ ਪਹਿਲਾਂ ਕਿਹਾ, ਮੈਂ ਕਿਹਾ ਬਾਈ ਜੀ ਪਰੇਸ਼ਾਨ ਸੀ, ਪਰ ਕੰਮ ਨਿੱਕਾ ਮੋਟਾ ਜਿਹਾ ਨਿੱਕਾ ਮੋਟਾ ਜਿਹਾ ਜਿਹੜਾ ਬੰਦਾ ਕਰਵਾਈ ਜਾਂਦਾ, ਫਿਰ ਜਦੋਂ ਮੇਰੇ ਵਰਗੇ ਬੰਦੇ ਕੋਲੇ ਆਉਂਦੇ ਆ ਫਿਰ ਉਹ ਪੈਸੇ ਲਾ ਨਹੀਂ ਪਾਉਂਦੇ। ਟਾਇਰਾਂ ਦੀ ਕੰਡੀਸ਼ਨ, ਸ਼ੌਕਰਾਂ ਦੀ ਕੰਡੀਸ਼ਨ, ਸ਼ੌਕਰ ਡੁਪਲੀਕੇਟ ਔਰ ਬੂਟ ਵੀ ਡੁਪਲੀਕੇਟ। ਬਾਈ ਚੱਲਣਾ ਕਿਹਨੇ ਹੈ? ਚੱਲਣਾ ਤਾਂ ਵੀਰੋ ਸਮਾਨ ਨੇ ਹੈ। ਆਹ ਟਾਇਰਾਂ ਦੀ ਹਾਲਤ,
ਇੱਕ ਮਿੰਟ ਰੁਕ ਜੀ।
ਸਸਪੈਂਸ਼ਨ, ਸਟੀਅਰਿੰਗ, ਅਗਲੇ ਪਿਛਲੇ ਪਾਸੇ ਸਾਰੀ ਗੱਡੀ। ਉਹ ਕਹਿੰਦਾ ਬਾਈ ਜੀ ਡਾਇਗਨੋਸ ਕਰ ਦਿਓ, ਤੁਹਾਡੀ ਬਣਦੀ ਫੀਸ ਮੈਂ ਦੇ ਕੇ ਜਾਊਂਗਾ। ਮੈਂ ਰਾਏ ਦਿੱਤੀ ਬਾਈ ਜੀ ਜਿਹੜੀ ਇਹ ਪੁਰਾਣੀ ਗੱਡੀ ਹੈ, ਅਗਰ ਤੁਸੀਂ ਇਹਦੇ ਤੇ ਪੈਸੇ ਲਾਉਣ ਦੀ ਬਜਾਏ ਇਹਨੂੰ ਸਕ੍ਰੈਪ ਪਾਲਿਸੀ ਚਲਾ ਜਾਓ ਤਾਂ ਜ਼ਿਆਦਾ ਬੈਟਰ ਹੈ। ਡਿਫਰੈਂਟ ਡਿਫਰੈਂਟ ਆਵਾਜ਼ਾਂ ਆ ਜਾਓ, ਸੁਣ ਲਓ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ?
ਹਾਂਜੀ, ਵਧੀਆ ਜੀ।
ਦੋ ਮਿੰਟ ਫੋਨ ਬੰਦ ਕਰੋ ਸਰ।
ਹਾਂਜੀ।
ਦੋ ਕੁਐਸਚਨ ਹੈ ਤੁਹਾਨੂੰ।
ਹਾਂਜੀ।
ਤੁਸੀਂ ਸ਼ਾਕਰ ਕੱਲਾ ਪਵਾ ਲਿਆ, ਆਵਾਜ਼ ਹਟ ਗਈ?
ਹਾਂਜੀ। ਨਹੀਂ, ਆਵਾਜ਼ ਨਹੀਂ ਹਟੀ। ਉਸ ਤੋਂ ਬਾਅਦ ਦੁਬਾਰਾ ਫੇਰ ਉਹ ਉਸ ਤੋਂ ਬਾਅਦ ਤਾਂ ਸ਼ੌਕਰ ਪਾਉਣ ਤੋਂ ਬਾਅਦ ਆਵਾਜ਼ ਆਉਣ ਲੱਗ ਪਈ। ਹੋਰ।
ਬਾਈ ਜੀ ਸਟੀਅਰਿੰਗ ਤੁਸੀਂ ਪੁਰਾਣਾ ਪਵਾਇਆ,
ਹਾਂਜੀ।
ਉਹ ਖੜਕ ਰਿਹਾ।
ਖੜਕ ਰਿਹਾ, ਹਾਂਜੀ।
ਤੁਹਾਡੇ ਇੰਡਾਂ ਦੇ ਬੂਟ ਪਾਟੇ ਪਏ ਆ, ਵੇਖੇ? ਗੋਲੀਆਂ ਦੇ ਬੂਟ ਪਾਟੇ ਪਏ ਵੇਖੇ?
ਹਾਂਜੀ।
ਦੇਖੇ ਸਰ? ਸਹੀ ਮਾਇਨੇ ਚ ਟਾਇਰ ਖਰਾਬ ਹੈ, ਮਗਰਲੇ ਪਾਸਿਓਂ ਹਿੱਸਾ ਜਿਹੜਾ ਉਹ ਵਿੰਗ ਹੈ। ਇਸ ਤੋਂ ਇਲਾਵਾ ਜਿਹੜੀ ਚੀਜ਼ ਆਪਣੀ ਦੇਖਣ ਵਾਲੀ ਇਹ ਹੈ, ਜਦੋਂ ਬ੍ਰੇਕਾਂ ਤੇ ਪੈਰ ਰੱਖਦੇ ਆ ਪੈਡਲ ਹਾਰਡ ਰਹਿੰਦਾ, ਜਦੋਂ ਬ੍ਰੇਕ ਲਾਉਣੇ ਕਿਤੇ ਤੁਹਾਨੂੰ ਜ਼ੋਰ ਦੇਣਾ ਪੈਂਦਾ, ਸਮੂਥਨੈਸ ਹੈ ਨਹੀਂ।
ਹਾਂਜੀ। ਹਾਂਜੀ। ਦੱਬ ਕੇ ਲਾਣੀ ਪੈਂਦੀ ਹੈ, ਹਾਂਜੀ। ਸਮੂਥਨੈਸ ਹੈ
ਦੇਖੋ ਭਾਜੀ, ਇਹ ਗੱਡੀ ਦੇ ਉੱਤੇ ਜਿੱਦਾਂ ਸਟੀਅਰਿੰਗ ਤੁਸੀਂ ਉਹ ਸਟੀਅਰਿੰਗ ਉਧਰ ਬੁਸ਼ ਖੜਕਦਾ ਹੁੰਦਾ ਜਿੱਥੇ ਤੁਹਾਡਾ ਪੈਰ ਪਿਆ, ਇੱਥੇ ਹੁੰਦਾ ਨਾ, ਇਹਦੇ ਕਰਕੇ ਤੁਸੀਂ ਸਟੀਅਰਿੰਗ ਬਦਲਾ ਲਿਆ ਪੁਰਾਣਾ ਤੇ ਮਸਲਾ ਹੱਲ ਹੋ ਗਿਆ।
ਇੱਥੇ ਜੀ। ਹਾਂਜੀ। ਹਾਂਜੀ ਹਾਂਜੀ। ਮਸਲਾ ਨਹੀਂ ਹੱਲ ਹੋਇਆ।
ਦੇਖੋ ਭਾਜੀ, ਆਪਣਾ ਤਾਂ ਜ਼ਿੰਦਗੀ ਦਾ ਅਸੂਲ ਹੈ, ਆਪਾਂ ਆਪਦੇ ਆਪ ਨੂੰ ਫੇਲ ਗਿਣਦੇ ਆ।
ਹਾਂਜੀ।
ਤੁਹਾਨੂੰ ਦੱਸਤਾ ਇਹੀ ਜੇ ਮੈਂ ਮਿੱਠੀਆਂ ਮਾਰਦਾ, ਤੁਸੀਂ ਸਾਡੇ ਕੋਲੋਂ ਦੋ ਚਾਰ ਹਜ਼ਾਰ ਦਾ ਕੰਮ ਕਰਾ ਜਾਂਦੇ।
ਹਾਂਜੀ।
ਤੁਹਾਨੂੰ ਸਿੱਧਾ ਕਹਤਾ ਬਾਈ ਜੀ ਵੀ ਜੇ ਪ੍ਰੋਪਰ ਸਹੀ ਕੰਮ ਕਰਨਾ ਤੇ ਇੱਥੇ ਪੈਸੇ ਖਰਚਣੇ ਪੈਣੇ। ਸੱਚ ਜਾਂ ਝੂਠ?
ਨਹੀਂ, ਹਾਂਜੀ, ਸਹੀ ਹੈ ਜੀ।
ਥੋੜ੍ਹੇ ਥੋੜ੍ਹੇ ਕਰਕੇ ਕਿੰਨੇ ਵਾਰੀ ਲਾਏ ਆ?
ਥੋੜ੍ਹੇ ਥੋੜ੍ਹੇ ਕੇ ਜਦੋਂ ਆ ਸਟੀਅਰਿੰਗ ਪਵਾਇਆ ਅੱਠ ਨੌ ਹਜ਼ਾਰ ਦਾ, ਉਦੋਂ ਸਟੀਅਰਿੰਗ ਹੀ ਪਵਾਇਆ ਸੀਗਾ। ਇੱਕ ਵਾਰੀ ਫੇਰ ਪਹਿਲਾਂ ਦਿਖਾਈ ਸੀ, ਯਾਨੀ ਕਿ ਵੀਹ ਕੁ ਹਜ਼ਾਰ ਰੁਪਏ ਤਾਂ ਲੱਗ ਚੁੱਕਿਆ ਇਹਦੇ ਤੇ ਸਟੀਅਰਿੰਗ ਤੇ ਹੀ।
ਤੇ ਜੇ ਇਹੀ ਬਾਈ ਜੀ ਢੰਗ ਦਾ ਤੁਸੀਂ ਪੈਂਤੀ ਤੋਂ ਚਾਲੀ ਹਜ਼ਾਰ ਰੁਪਈਆ
ਨਵੇਂ ਤੇ ਲਾਇਆ ਹੁੰਦਾ ਜਾਂ ਆਹੀ ਜਿੱਦਾਂ ਤੁਸੀਂ ਕਿਹਾ, ਤੁਸੀਂ ਦਿਖਾਇਆ
ਜੇ ਜੇ ਨਹੀਂ ਬਾਈ ਜੀ, ਮਾੜਾ ਹਲਵਾਈ ਤੁਹਾਨੂੰ ਖੁਸ਼ ਕਰਨ ਵਾਸਤੇ ਉਹ ਜਿਹੜੀ ਪੰਜ ਕਿਲੋ ਚਾਸਨੀ ਪਈ ਹੈ ਤੇ ਉਹ ਤੇ ਖੁਰਚਣਾ ਮਾਰ ਕੇ ਤੁਹਾਡੇ ਇੱਕ ਸਿਲੰਡਰ ਖਤਮ ਕਰ ਦੇਵੇ ਤੇ ਸਾਲੀ ਚਾਲੀ ਪੰਜਾਹ ਰੁਪਏ ਕਿਲੋ ਤੱਕ ਬੂਰਾ ਖੰਡ ਮਿਲ ਜਾਂਦੀ ਬਾਜ਼ਾਰੋਂ।
ਸਾਨੂੰ। ਹੁਣ ਜਿੰਨਾ ਕੁ ਅਸੀਂ ਜਿੱਦਾਂ ਸਾਨੂੰ ਉਹ ਮਕੈਨਿਕ ਨੇ ਕਿਹਾ, ਜਦੋਂ ਅਸੀਂ ਤਾਂ ਆਪਣੇ ਵੱਲੋਂ ਕੰਮ ਕਰਾਉਣ ਗਏ, ਜੋ ਉਹਨੇ ਕਿਹਾ ਉੱਦਾਂ ਕਰ ਦਿੱਤਾ, ਪਰ ਮਸਲਾ ਸਾਡਾ ਫੇਰ ਨਹੀਂ ਹੱਲ ਹੋਇਆ।
ਦੇਖੋ ਭਾਜੀ, ਮਸਲੇ ਹੱਲ ਕਰਾਉਣੇ ਆ ਤਾਂ ਜੀ ਸਦਕੇ ਆ ਜਾਓ।
ਹਾਂਜੀ,
ਅਸੀਂ ਜਿਹੜੀ ਡਾਇਗਨੋਸ ਦੀ ਫੀਸ ਆ ਤੁਹਾਨੂੰ ਪਹਿਲਾਂ ਦੱਸਤੀ ਹੈ, ਉਹ ਲਿਆ ਵੀ ਕਰਨੀ ਹੈ।
ਉਹ ਤਾਂ ਕੋਈ ਗੱਲ ਨਹੀਂ।
ਪਰ ਐਕਚੁਅਲੀ 'ਚ ਕੀ ਹੈ, ਤੁਹਾਡੇ ਜਿੱਥੇ Suspension ਦਾ ਕੰਮ ਹੋ ਗਿਆ ਉੱਥੇ ਚਾਰੇ ਟਾਇਰ ਵੀ ਪੈਣਗੇ।
ਹਾਂਜੀ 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 ਹਾਂਜੀ
ਦੋ ਹੀ ਗੱਲਾਂ, ਜਾਂ ਤਾਂ ਗੱਡੀ ਤੇ ਨਾਲ ਲਗਾਓ ਹੈ ਤੇ ਬਾਈ ਜੀ ਪੰਜਾਹ ਸੱਠ ਹਜ਼ਾਰ ਰੁਪਈਆ ਖਰਚੋ।
ਹਾਂਜੀ।
ਈਜ਼ੀਆਰ ਵਾਲ ਦਾ ਵੀ ਕੋਡ ਆਇਆ ਹੋਇਆ, ਲਾਈਟ ਜਗਦੀ ਮੈਂ ਬੁਝਾਈ ਹੈ, ਠੀਕ ਹੈ, ਟਾਇਰ ਵੀ ਇਹਦੇ ਪੈਂਦੇ ਆ।
ਅੱਛਾ ਜੀ। ਹਾਂਜੀ,
ਤੇ ਜੇ Suspension ਦਾ ਕੰਮ ਕਰਾ ਲਿਆ, ਰੋਡ ਤੇ ਚਲਾਉਣੀ ਹੈ ਤੇ ਬਾਈ ਜੀ ਫਿਰ ਟਾਇਰ ਵੀ ਪਾਉਣੇ ਜ਼ਰੂਰੀ ਹੈ, ਜ਼ਰੂਰੀ ਹੈ ਨਾ, ਕਿਉਂਕਿ ਜ਼ਿੰਦਗੀ ਬਹੁਤ ਕੀਮਤੀ ਹੈ।
ਉਹ ਤਾਂ ਜ਼ਰੂਰੀ ਹੈ ਜੀ। ਹਾਂ ਹਾਂਜੀ ਹਾਂਜੀ
ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਵੀ ਜੇ ਟਾਇਰ ਫਟੇ ਹੈ ਜਾਂ ਖਰਾਬ ਹੈ, ਇਹ ਨੁਕਸਾਨ ਇਹੋ ਜਿਹੀ ਸੜਕ ਤੇ ਟੁੱਟੀ ਤੇ ਕਰ ਸਕਦੇ ਆ।
ਹਾਂਜੀ ਹਾਂਜੀ।
ਤੁਹਾਨੂੰ ਅੱਜ ਤੱਕ ਵੀਰ ਜੀ ਕਿਸੇ ਤੁਹਾਨੂੰ ਕਿਸੇ ਨੇ ਰਾਏ ਦਿੱਤੀ ਐ, ਚੈੱਕ ਕੀਤੀ ਟੋਕੇ?
ਔਰ ਟਾਇਰਾਂ ਦੀ ਆਵਾਜ਼ ਵੀ ਆਉਂਦੀ ਇਹਨਾਂ ਦੀ। ਨਹੀਂ ਜੀ।
ਤੁਹਾਡਾ ਚਿਹਰਾ ਤਾਂ ਨਹੀਂ ਲਿਆ ਨਾ?
ਨਾ।
ਆਪਾਂ ਚਿਹਰਾ ਲਿਆਉਣਾ ਨਹੀਂਗਾ।
ਠੀਕ ਹੈ।
ਤੁਸੀਂ ਦੱਸੋ ਵੀ ਇਹ ਕਿੰਨੀ ਕੁ ਸੱਚਾਈ ਹੈ?
ਨਹੀਂ ਜੀ, ਪੂਰੀ ਸੱਚਾਈ ਆ। ਅੱਜ ਤੱਕ ਏਜੰਸੀ 'ਚ ਵੀ ਦਿਖਾਇਆ ਉਹਨਾਂ ਨੇ ਵੀ ਨਾ ਦਾ। ਹੁਣ ਪਿੱਛੇ ਜੇ ਤਿੰਨ ਕੁ ਮਹੀਨੇ ਪਹਿਲਾਂ ਵੀ ਉਹ ਕਰਾਇਆ, ਉਦੋਂ ਵੀ ਉਹ ਕਹਿੰਦੇ ਨਹੀਂ ਜੀ ਠੀਕ ਆ, ਠੀਕ ਆ, ਸਟੀਅਰਿੰਗ ਦਾ ਹੀ ਦੇ ਉਹ ਬੁਸ਼ ਪੈਣੇ ਵਾਲਾ, ਕਹਿੰਦੇ ਬੁਸ਼ ਅਸੀਂ ਲਾਵਾਂਗੇ, ਰੁਪਈਆ ਚਾਰ ਹਜ਼ਾਰ ਲਵਾਂਗੇ, ਤੇ ਕਹਿੰਦੇ ਜਿਹੜੀ ਆਵਾਜ਼ ਆ ਇਹ ਆਣੀ ਬੰਦ ਹੋ ਗਈ।
ਦੇਖੋ, ਅਸੀਂ ਤਾਂ ਆਪਣੇ ਆਪ ਨੂੰ ਆਪਾਂ ਤਾਂ ਆਪਣੇ ਆਪ ਨੂੰ ਫੇਲ ਫੇਲ ਗਿਣਦੇ ਆ ਭਾਜੀ।
ਦੇਖੋ ਜੀ, ਏਜੰਸੀ 'ਚ ਵੀ ਇਹ ਗਈ ਹੈ ਗੱਡੀ, ਉਦੋਂ ਵੀ ਇਹੀ ਗੱਲ ਕੀਤੀ।
ਦੇਣ ਵਾਲਾ ਉਹੀ ਹੈ, ਉਹ ਸਿੱਧੇ ਤਰੀਕੇ ਨਾਲ ਦੇਈ ਜਾਵੇ।
ਹਾਂਜੀ ਹਾਂਜੀ।
ਜੇ ਕੰਮ ਕਰਕੇ ਨਹੀਂ ਸਾਡੇ ਤੋਂ ਕਮਾਇਆ ਜਾਂਦਾ, ਸੱਚਾਈ ਹੈ, ਉਹ ਕਿਸੇ ਪਾਸੋਂ ਕਿਰਪਾ ਕਰਕੇ ਦੇ ਦੇਵੇ। ਲੋੜ ਤਾਂ ਮੈਨੂੰ ਵੀ ਹੈ ਯਾਰ। ਧੰਨਵਾਦ ਆ ਤੁਹਾਡਾ ਭਰਾ ਜੀ।
ਨਹੀਂ, ਪਰ ਹੈਗਾ ਤਾਂ ਇਹ ਦੇਖੋ ਜੀ, ਸਾਰਾ ਖਰਾਬ ਤਾਂ ਹੈਗਾ ਹੀ ਢਾਂਚਾ। ਹੁਣ ਥੱਲੇ ਚੱਕੇ ਤੇ ਤੁਸੀਂ ਦਿਖਾਇਆ, ਸਾਰਾ ਕੁਝ ਤਾਂ ਪੈਣੇ ਵਾਲਾ ਹੈਗਾ ਹੀ ਜਿਹੜਾ ਤੁਸੀਂ ਕਹਿੰਦੇ ਹੋ।
ਚਲੋ ਮਿਹਰਬਾਨੀ ਸਰ। ਜਦੋਂ ਤੁਸੀਂ ਆਉਣਾ ਹੋਇਆ, ਇਹ ਪੰਦਰਾਂ ਸੌ ਰੁਪਏ ਐਡਜਸਟਮੈਂਟ ਹੈ, ਠੀਕ ਹੈ, ਪਰ ਦੋ ਮਹੀਨਿਆਂ ਨੂੰ ਆ ਜਾਓ ਇਸ ਗੱਡੀ ਤੇ, ਹੋਰ ਤੇ ਨਹੀਂ।
ਓਕੇ ਸਰ, ਠੀਕ ਹੈ ਜੀ। ਠੀਕ, ਨਹੀਂ ਨਹੀਂ, ਇਸ ਗੱਡੀ 'ਤੇ ਹਾਂ।
ਧੰਨਵਾਦ ਜੀ।